ਨਾਇਰ ਨੇ ਤੁਹਾਡੇ ਪ੍ਰਮੋਟਰ?
ਹਾਂਜੀ, ਹੈਗੇ ਨੇ।
ਠੀਕ ਹੈ ਜੀ, ਆ ਮੇਰੇ ਕੋਲੇ ਸਬੂਤ ਹੈ ਜੀ ਜੱਸੀ ਨਾਇਰ ਨੂੰ ਟੈਨ ਥਾਊਜ਼ੈਂਡ ਟ੍ਰਾਂਸਫਰ ਦਾ।
ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ Rupinder Handa ਦੇ ਬਾਰੇ, ਜੋ ਕਿ ਆਪਣੀ ਗੀਤਕਾਰੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਫੇਮਸ ਨੇ ਅਤੇ ਕੱਲ ਇੱਕ ਕੈਨੇਡਾ ਸ਼ੋਅ ਦੇ ਦੌਰਾਨ ਉਹਨਾਂ ਦੀ ਸਟੇਜ ਉੱਤੇ ਪ੍ਰਮੋਟਰਾਂ ਦੇ ਨਾਲ ਅਣਬਣ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਪੈਸਿਆਂ ਦਾ ਲੈਣ ਦੇਣ ਕਰਕੇ ਇਹ ਸਾਰਾ ਕੁਝ ਹੋਇਆ ਹੈ। ਜੋ ਪ੍ਰਮੋਟਰ ਨੇ ਉਹ ਸਟੇਜ ਉੱਤੇ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਮੈਨੇਜਰ ਨੂੰ ਪੈਸੇ ਦੇ ਦਿੱਤੇ ਨੇ, ਪਰ Rupinder Handa ਦਾ ਕਹਿਣਾ ਹੈ ਕਿ ਮੈਨੂੰ ਪੈਸਾ ਹਜੇ ਤੱਕ ਕੋਈ ਵੀ ਨਹੀਂ ਮਿਲਿਆ। ਅਤੇ ਜਦ ਭੀੜ ਨੇ ਵੀ Rupinder Handa ਦਾ ਸਾਥ ਦਿੱਤਾ ਤੇ ਫਿਰ Rupinder Handa ਨੇ ਵੀ ਕਹਿ ਦਿੱਤਾ ਕਿ ਮੈਂ ਸਿਰਫ ਤੁਹਾਡੇ ਲਈ ਆਈ ਹਾਂ ਤੇ ਮੈਂ ਤੁਹਾਡੇ ਲਈ ਗਾ ਕੇ ਵੀ ਜ਼ਰੂਰ ਜਾਵਾਂਗੀ, ਭਾਵੇਂ ਮੇਰੇ ਮੈਨੂੰ ਪੈਸੇ ਮਿਲਣ ਜਾਂ ਫਿਰ ਨਾ ਮਿਲਣ। ਇਹ ਚੀਜ਼ ਸੁਣਨ ਤੋਂ ਬਾਅਦ ਆਡੀਅੰਸ ਨੇ ਵੀ ਬੜਾ ਹੌਸਲਾ ਦਿੱਤਾ Rupinder Handa ਨੂੰ ਤੇ ਇਹ ਵੀ ਕਿਹਾ ਕਿ ਅਸੀਂ ਤੁਹਾਡੇ ਪੈਸੇ ਤੁਹਾਨੂੰ ਜ਼ਰੂਰ ਦਵਾਵਾਂਗੇ। ਇੱਥੋਂ ਪਤਾ ਚੱਲਦਾ ਹੈ ਕਿ ਦੋਸਤੋ, ਇੱਕ ਕਲਾਕਾਰ ਸਿਰਫ ਪੈਸਿਆਂ ਦਾ ਭੁੱਖਾ ਨਹੀਂ ਹੁੰਦਾ, ਉਸ ਨੂੰ ਪਿਆਰ ਵੀ ਬਹੁਤ ਜ਼ਿਆਦਾ ਮਾਇਨੇ ਰੱਖਦਾ ਏ। ਤੁਹਾਡੇ ਕੀ ਇਸ ਬਾਰੇ ਵਿਚਾਰ ਨੇ ਦੋਸਤੋ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਅਤੇ Rupinder Handa ਨੂੰ ਹੌਸਲਾ ਵੀ ਕਮੈਂਟਾਂ ਵਿੱਚ ਜ਼ਰੂਰ ਦਿਓ, ਕਿਉਂਕਿ ਉਸ ਨੇ ਪੈਸਾ ਮੁੱਖ ਨਹੀਂ ਰੱਖਿਆ, ਲੋਕਾਂ ਦਾ ਪਿਆਰ ਵੇਖਿਆ ਤੇ ਗਾਉਣਾ ਸ਼ੁਰੂ ਕਰ ਦਿੱਤਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।